The T V N R I channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz। ਤੇ ਦਰਸ਼ਕੋ, ਇਸ ਵਾਰ ਦੀਆਂ ਲੋਕ ਸਭਾ ਦੇ ਚੋਣਾਂ ਦਾ ਅੱਜ ਪ੍ਰਚਾਰ ਦਾ ਆਖਰੀ ਦਿਨ ਆ ਤੇ ਪੰਜਾਬ ਦੇ ਵਿੱਚ ਲਗਭਗ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਮੁਖੀ ਨੇ, ਕੇਂਦਰੀ ਲੀਡਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਵੀ ਅੱਜ ਹੁਸ਼ਿਆਰਪੁਰ ਆ ਰਹੇ ਨੇ। ਆਖਰੀ ਤਾਨ ਅੱਜ ਲਾ ਦੇਣਗੇ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰ, ਕਿਉਂਕਿ ਅੱਜ ਸ਼ਾਮ ਨੂੰ ਚੋਣ ਪ੍ਰਚਾਰ ਹੋ ਰਿਹਾ ਹੈ ਬੰਦ। ਇਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਇਹ ਇਸ ਵਾਰ ਮੁੱਦਿਆਂ ਤੋਂ ਬਗੈਰ ਤੇ ਇੱਕ ਦੂਜੇ ਤੇ ਚੱਕੜ ਉਛਾਲੀ ਵੱਲ ਜ਼ਿਆਦਾ ਧਿਆਨ ਦਿੱਤਾ ਗਿਆ ਵਾ, ਜਿਹੜਾ ਕਿ ਨਹੀਂ ਚਾਹੀਦਾ ਸੀ। ਦੂਸਰੀ ਗੱਲ ਹੈ ਕਿ ਜਿਹੜੇ ਦਲ ਬਦਲੂ ਨੇ, ਮੈਨੂੰ ਉਮੀਦ ਵੀ ਆਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ ਇਸ ਵਾਰ ਦਲ ਬਦਲੂਆਂ ਦੇ ਨਾਂ ਤੇ ਨੇ। ਬੜੀਆਂ ਪਾਰਟੀਆਂ ਦੇ ਲੀਡਰਾਂ ਨੇ ਦਲ ਬਦਲੇ ਨੇ, ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ, ਦੂਜੀ ਤੋਂ ਦੂਜੀ 'ਚ, ਬਸ ਇਹੀ ਕੰਮ ਚੱਲਦਾ ਰਿਹਾ ਵਾ। ਤੇ ਲੋਕ ਜ਼ਰੂਰ ਸੋਚਣ ਵਾਸਤੇ ਮਜਬੂਰ ਹੋ ਗਏ ਨੇ ਕਿ ਆਖਰ ਇਹ ਰਾਜਨੀਤਿਕ ਲੋਕ ਐਡੀ ਛੇਤੀ ਪਾਰਟੀਆਂ ਕਿਉਂ ਬਦਲਦੇ ਨੇ। ਜੇ ਇਸ ਵਾਰ ਪੰਜਾਬ ਦੇ ਵਿੱਚ ਲੋਕ ਸਭਾ ਦੇ ਨਤੀਜੇ ਹੈਰਾਨੀਜਨਕ ਆਏ ਤਾਂ ਉਹਨਾਂ ਦਾ ਸਭ ਤੋਂ ਵੱਡਾ ਕਾਰਨ ਲੀਡਰਾਂ ਦੀ ਦਲ ਬਦਲੀ ਵੀ ਹੋਏਗਾ। ਤੇ ਇੱਕ ਇਹ ਹੈ ਕਿ ਲੀਡਰ ਕਿਤੇ ਉਹਦਾ ਹੋਵੇ ਤੇ ਕਿਸੇ ਹਲਕੇ ਜਾ ਕੇ ਖੜਾ ਕਰ ਦਿੰਦੀਆਂ ਨੇ ਪਾਰਟੀਆਂ। ਇਸ ਪ੍ਰਤੀ ਵੀ ਕਈਆਂ ਹਲਕਿਆਂ ਦੇ ਵਿੱਚ ਜਿਹੜਾ ਵੋਟਰਾਂ ਦੇ ਵਿੱਚ ਜ਼ਰੂਰ ਨਾਰਾਜ਼ਗੀ ਪਾਈ ਜਾ ਰਹੀ ਆ, ਕਿਉਂਕਿ ਜਿਸ ਨੇ ਚੋਣ ਲੜਨੀ ਹੁੰਦੀ ਆ ਤੇ ਉਹ ਪਹਿਲਾਂ ਹੀ ਤਿਆਰੀ ਕਰਦਾ, ਲੋਕਾਂ ਦੇ ਕੰਮ ਧੰਦੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦਾ ਵਾ। ਤੇ ਜਦੋਂ ਪੈਰਾਸ਼ੂਟ ਦੇ ਰਾਹੀਂ ਜਿਹੜੇ ਉਮੀਦਵਾਰ ਆ ਜਾਂਦੇ ਨੇ ਤੇ ਉਹਨਾਂ ਦਾ ਹਲਕੇ ਦੇ ਲੋਕਾਂ ਦੇ ਨਾਲ ਤਾਂ ਕੋਈ ਰਿਸ਼ਤਾ ਨਾਤਾ ਨਹੀਂ ਹੁੰਦਾ, ਪਰ ਪਾਰਟੀ ਟਿਕਟ ਦੇ ਦਿੰਦੀ ਆ। ਪਾਰਟੀ ਵਰਕਰਾਂ ਦੀ, ਪਾਰਟੀ ਲੀਡਰਾਂ ਦੀ ਤਾਂ ਮਜਬੂਰੀ ਹੁੰਦੀ ਆ, ਪਰ ਆਮ ਵੋਟਰਾਂ ਦੀ ਤਾਂ ਕੋਈ ਮਜਬੂਰੀ ਨਹੀਂ ਨਾ ਹੁੰਦੀ। ਉਹ ਤੇ ਸੋਚਣ ਵਾਸਤੇ ਮਜਬੂਰ ਹੁੰਦੇ ਨੇ ਕਿ ਅਸੀਂ ਵੋਟ ਕਿਸ ਨੂੰ ਦਈਏ। ਤੇ ਕਈ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਵਾ ਕਿ ਪ੍ਰਮੁੱਖ ਪਾਰਟੀਆਂ ਦੇ ਜਿਹੜੇ ਲੀਡਰ ਆ, ਇੱਕ ਨਹੀਂ ਇੱਕ ਤੋਂ ਵੱਧ ਪਾਰਟੀਆਂ ਦੇ ਵੀ, ਉਹ ਦਲ ਬਦਲੀ ਕਰਕੇ ਆਏ ਨੇ, ਤੇ ਫਿਰ ਲੋਕ ਕੀ ਕਰਨ ਵਿਚਾਰੇ? ਇਹ ਵੀ ਇੱਕ ਬੜਾ ਵੱਡਾ ਮਸਲਾ ਵਾ। ਜਿਹੜਾ ਕਿਸਾਨਾਂ ਦਾ ਮਸਲਾ ਵਾ, ਉਹ ਵੀ ਇਹਨਾਂ ਚੋਣ ਪ੍ਰਚਾਰ ਦੇ ਵਿੱਚ ਕੇਂਦਰ ਬਿੰਦੂ ਰਿਹਾ ਵਾ, ਕਿਉਂਕਿ ਕਿਸਾਨ ਮੋਰਚੇ ਵੱਲੋਂ bjp ਦੇ ਲੀਡਰਾਂ ਦਾ ਘਿਰਾਓ, ਉਹਨਾਂ ਤੋਂ ਸਵਾਲ ਪੁੱਛਣੇ, ਲਗਾਤਾਰ ਇਹ ਮੁਹਿੰਮ ਜਾਰੀ ਆ। ਤੇ ਬਾਕੀ ਪੰਜਾਬ ਸਰਕਾਰ ਦੇ ਲੀਡਰਾਂ ਕੋਲੋਂ, ਮੁੱਖ ਮੰਤਰੀ ਸਾਹਿਬ ਕੋਲੋਂ ਵੀ ਉਹ ਸਵਾਲ ਪੁੱਛਦੇ ਰਹੇ ਨੇ, ਮੰਤਰੀਆਂ ਕੋਲੋਂ ਵੀ, ਕਿ ਪੰਜਾਬ ਦੇ ਜਿਹੜੀ ਕਿਸਾਨੀ ਦੇ ਬਾਰੇ ਤੁਹਾਡਾ, ਕਿਸਾਨੀ ਸੰਘਰਸ਼ ਬਾਰੇ ਜਾਂ ਐਮ ਐਸ ਪੀ ਬਾਰੇ ਤੁਹਾਡਾ ਕੀ ਵਿਚਾਰ ਆ। ਪੰਜਾਬ ਦੇ ਵਿੱਚ ਜਿਹੜਾ ਕਿਸਾਨ ਕਿਸਾਨੀ ਮੁੱਦਾ ਵਾ, ਕੇਂਦਰ ਬਿੰਦੂ ਰਿਹਾ ਵਾ। ਭਾਵੇਂ ਵੱਖਰੀ ਗੱਲ ਆ ਕਿ ਦੇਸ਼ ਦੇ ਹਾਕਮਾਂ ਨੇ ਉਸ ਵੱਲ ਧਿਆਨ ਨਹੀਂ ਦਿੱਤਾ, bjp ਨੇ ਉਸ ਤੋਂ ਕਿਸਾਨੀ ਅੰਦੋਲਨ ਵੱਲ ਜਿਹੜੀ ਚੁੱਪੀ ਧਾਰੀ ਰੱਖਿਆ, ਕੋਈ ਮੰਗਾਂ ਦੀ ਗੱਲ ਨਹੀਂ ਕੀਤੀ, ਐਮ ਐਸ ਪੀ ਦੀ ਗੱਲ ਨਹੀਂ ਕੀਤੀ, ਤੇ ਉਲਟਾ ਜਿਹੜੇ ਕਿਸਾਨਾਂ ਤੇ ਚਿੱਕੜ ਉਛਾਲੀ ਹੁੰਦੀ ਰਹੀ ਆ bjp ਦੇ ਲੀਡਰਾਂ ਦੇ ਵੱਲੋਂ। ਤੇ ਕੱਲ੍ਹ ਵੀ ਅਖਿਲੇਸ਼ ਯਾਦਵ ਨੇ ਬਿਆਨ ਦਿੱਤਾ ਵਾ ਕਿ ਜੇ bjp ਦੀ ਸਰਕਾਰ ਦੁਬਾਰਾ ਆਈ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਲਵੇਗੀ। ਤੇ ਇਸ ਦੀ ਉਦਾਹਰਨ ਆਪਾਂ ਨੂੰ ਹੰਸਰਾਜ ਹੰਸ, ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਹਲਕਾ ਫਰੀਦਕੋਟ ਤੋਂ, ਉਸ ਨੇ ਵੀ ਸਪਸ਼ਟ ਕਿਹਾ ਸੀ ਕਿ ਇੱਕ ਤਰੀਕ ਨੂੰ ਬਾਅਦ ਪਤਾਲ ਵਿੱਚ ਪਹੁੰਚਾ ਦਿਆਂਗੇ। ਹੋਰ ਪਤਾ ਨਹੀਂ ਕੀ ਕੁਛ ਕਿਹਾ ਸੀ, ਕਾਨੂੰਨ ਬਣਾ ਕੇ ਜ਼ਮੀਨਾਂ ਤੋਂ ਬੇਦਖਲ ਕਰ ਦਿਆਂਗੇ। ਇਹ ਵੀ ਇੱਕ ਕੇਂਦਰ ਬਿੰਦੂ ਰਿਹਾ ਵਾ। ਦੂਸਰੇ ਪਾਸੇ ਪਾ congress ਪਾਰਟੀ ਨੇ ਇਹਨੂੰ ਸ਼ਾਇਦ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਐਮ ਐਸ ਪੀ ਦੇ ਵਾਸਤੇ ਤੇ ਕਰਜ਼ਾ ਮਾਫੀ ਕਿਸਾਨਾਂ ਦਾ, ਇਹ ਇਹਨਾਂ ਦਾ ਕੇਂਦਰ ਬਿੰਦੂ ਰਿਹਾ ਵਾ। ਪੰਜਾਬ ਦੇ ਵਿੱਚ ਰਾਹੁਲ ਗਾਂਧੀ ਹੋਵੇ, ਭਾਵੇਂ ਪ੍ਰਿਯੰਕਾ ਗਾਂਧੀ ਹੋਵੇ ਤੇ ਭਾਵੇਂ ਖੜਗੇ ਜੀ ਹੋਣ, ਜਿੰਨੇ ਵੀ ਕੇਂਦਰ ਦੇ ਲੀਡਰ congress ਦੇ ਪ੍ਰਚਾਰ ਕਰਨ ਵਾਸਤੇ ਆਏ ਆ ਤੇ ਉਹਨਾਂ ਨੇ ਇਸ ਬਾਰੇ ਜ਼ਰੂਰ ਗੱਲ ਕੀਤੀ ਆ। ਤੇ ਗੱਲ ਸੀ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਤੇ ਉਹ ਹਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਇਹ ਕੇਂਦਰੀ ਮੁੱਦਾ ਨਹੀਂ ਬਣ ਸਕਿਆ। ਪਰ ਕੁਝ ਹਲਕਿਆਂ ਦੇ ਵਿੱਚ ਜਿਹੜੀ ਨਵੀਂ ਸਫਬੰਦੀ ਹੁੰਦੀ ਜ਼ਰੂਰ ਦਿਖਾਈ ਦਿੱਤੀ ਆ, ਜਿਸ ਤਰ੍ਹਾਂ ਹਲਕਾ ਖਡੂਰ ਸਾਹਿਬ ਆ, ਫਰੀਦਕੋਟ ਆ, ਸੰਗਰੂਰ ਆ, ਆਪਾਂ ਲੁਧਿਆਣਾ ਵੀ ਕਹਿ ਸਕਦੇ ਹਾਂ ਕਿ ਨਵੇਂ ਤਰ੍ਹਾਂ ਦੀ ਜਿਹੜੀ ਸਫਬੰਦੀ ਆ ਉਹ ਸਪਸ਼ਟ ਜਿਹੜੀ ਆ ਦਿਖਾਈ ਦੇ ਰਹੀ ਆ। ਉਹਦੇ ਨਤੀਜੇ ਕੁਛ ਵੀ ਹੋ ਸਕਦੇ ਨੇ। ਹੁਣ ਸੱਤਾ ਤਾਂ ਵੋਟਰਾਂ ਦੇ ਹੱਥ ਦੇ ਵਿੱਚ ਨੇ, ਉਹਨਾਂ ਨੇ ਵੋਟ ਕਿਸ ਨੂੰ ਪਾਉਣੀ ਆ ਤੇ ਕਿਸ ਨੂੰ ਚਾਰ ਤਰੀਕ ਨੂੰ ਜਿਤਾਉਣਾ ਵਾ, ਇਹਦੇ ਬਾਰੇ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ। ਪਰ ਇਹ ਆ ਵੀ ਜੇ ਪੰਜਾਬ ਦੇ ਵਿੱਚ ਹੈਰਾਨੀਜਨਕ ਨਤੀਜੇ ਹੋਏ ਤਾਂ ਸਿਆਸੀ ਪਾਰਟੀਆਂ ਨੂੰ ਜ਼ਰੂਰ ਸੋਚਣ ਵਾਸਤੇ ਮਜਬੂਰ ਹੋਣਾ ਚਾਹੀਦਾ ਵਾ ਕਿ ਸਾਡੇ ਤੋਂ ਲੋਕ ਕਿਉਂ ਦੂਰ ਜਾ ਰਹੇ ਨੇ, ਕਿਉਂ ਏਡੀ ਛੇਤੀ ਸਾਡੇ ਤੋਂ ਦੂਰੀਆਂ ਬਣਾ ਰਹੇ ਨੇ। ਇਹ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਹੋਏਗਾ, ਜੇ ਕੁਝ ਹਲਕਿਆਂ ਦੇ ਵਿੱਚ ਜਿਹੜੇ ਨਤੀਜੇ ਨੇ ਉਹ ਹੈਰਾਨੀਜਨਕ ਹੁੰਦੇ ਨੇ। ਤੇ ਵੈਸੇ ਤਾਂ ਲੋਕਾਂ ਦੇ ਮਨ ਬਣਾ ਲਏ ਹੋਣਗੇ। ਤੇ ਦੂਸਰਾ ਇੱਕ ਬੜਾ ਅਹਿਮ ਮੁੱਦਾ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਰਿਹਾ ਵਾ, ਅਗਨੀ ਵੀਰ ਦਾ। ਭਾਵੇਂ bjp ਇਸ ਜਿਹੜੀ ਸਕੀਮ ਪ੍ਰਤੀ ਚੁੱਪ ਰਹੀ ਆ, ਪਰ congress ਨੇ ਤੇ ਹੋਰ ਪਾਰਟੀਆਂ ਨੇ ਇਸ ਮਸਲੇ ਨੂੰ ਕਾਫੀ ਉਭਾਰਿਆ ਵਾ। ਤੇ congress ਨੇ ਤਾਂ ਕਿਹਾ ਕਿ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਇਹ ਜਿਹੜੀ ਸਕੀਮ ਅਗਨੀਵੀਰਾਂ ਦੀ ਖਤਮ ਕਰ ਦਿਆਂਗੇ ਤੇ ਰੈਗੂਲਰ ਭਰਤੀ ਜਿਹੜੀ ਫੌਜ ਦੇ ਵਿੱਚ ਉਹ ਕੀਤੀ ਜਾਊਗੀ। ਇਹ ਵੀ ਇੱਕ ਕੇਂਦਰ ਬਿੰਦੂ ਰਿਹਾ, ਕਿਉਂਕਿ ਚਾਰ ਸਾਲ ਨੌਜਵਾਨ ਨੇ ਨੌਕਰੀ ਕਰਨ ਤੋਂ ਬਾਅਦ ਫਿਰ ਜਾਣਾ ਕਿੱਧਰ ਆ, ਕਿਹੜੇ ਬੇਰੁਜ਼ਗਾਰੀ ਦੇ ਆਲਮ ਦੇ ਵਿੱਚ ਧੱਕਿਆ ਜਾਂਦਾ। ਜਾਂ ਤਾਂ ਸਕੀਮ ਇਹੀ ਹੁੰਦੀ ਵੀ ਅਸੀਂ ਸਾਰਿਆਂ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹਾਂ ਤੇ ਚਾਰ ਚਾਰ ਸਾਲ ਦੀ ਨੌਕਰੀ ਕਹੋ ਤੇ ਮੁੜ ਕੇ ਚੁੱਕੋ ਪੰਜਾਹ ਪੰਜਾਹ ਹਜ਼ਾਰ ਰੁਪਈਆ ਪੈਨਸ਼ਨ ਤੇ ਲਓ ਨਜ਼ਾਰੇ ਸਾਰੀ ਉਮਰ, ਤੁਸੀਂ ਜੋ ਮੁੜ ਕੇ ਕਰਨਾ ਕਰੋ। ਤੇ ਜਦੋਂ ਪੈਨਸ਼ਨ ਨਹੀਂ ਲੱਗਣੀ, ਬਹੁਤੀਆਂ ਸਹੂਲਤਾਂ ਨਹੀਂ ਮਿਲਣੀਆਂ, ਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਚੌਂ ਸਾਲਾਂ ਬਾਅਦ ਜਿਹੜਾ ਬੰਦਾ ਬੇਰੁਜ਼ਗਾਰ ਹੋ ਜਾਣਾ ਉਹ ਕਿਹੜੇ ਪਾਸੇ ਜਾਊਗਾ। ਸਿੱਧੂ ਮੂਸੇਵਾਲਾ ਦਾ ਕਤਲ ਵੀ ਇਹਨਾਂ ਚੋਣਾਂ ਦੇ ਵਿੱਚ ਇੱਕ ਮੁੱਖ ਕੇਂਦਰ ਬਿੰਦੂ ਰਿਹਾ ਵਾ, ਕਿਉਂਕਿ ਉਹਨਾਂ ਦੇ ਪਿਤਾ ਜੀ congress ਪਾਰਟੀ ਦੇ ਵਿੱਚ ਲਗਭਗ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੇ ਕਾਂਗਰਸੀ ਉਮੀਦਵਾਰਾਂ ਦਾ ਜਿਹੜਾ ਡਟ ਕੇ ਪ੍ਰਚਾਰ ਵੀ ਕੀਤਾ ਵਾ ਤੇ ਉਹਨਾਂ ਦੀ ਬਰਸੀ ਵੀ ਇਹਨਾਂ ਦਿਨਾਂ ਦੇ ਵਿੱਚ ਸੀ, ਭਾਵੇਂ ਸੰਕੇਤਕ ਮਨਾਈ ਗਈ ਆ। ਤੇ ਰਾਹੁਲ ਗਾਂਧੀ ਦਾ ਉਹਨਾਂ ਦੇ ਜਾਣਾ ਵੀ ਇੱਕ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਵਾ ਕਿ ਜੇ congress ਦੀ ਅਗਵਾਈ ਵਾਲੀ ਸੱਤਾ ਆਉਂਦੀ ਆ ਤਾਂ ਫਿਰ ਜਿਹੜੀ ਉਹਦੀ ਜਾਂਚ ਆ ਉਹ ਕਿਸੇ ਤਨ ਪੱਤਣ ਲੱਗ ਸਕਦੀ ਆ। ਤੇ ਬਠਿੰਡਾ ਲੋਕ ਸਭਾ ਹਲਕਾ ਵੀ ਚਰਚਾ ਦੇ ਵਿੱਚ ਰਿਹਾ ਵਾ, ਜਿੱਥੋਂ ਹਰਸਿਮਰਤ ਕੌਰ ਬਾਦਲ ਪਹਿਲਾਂ ਐਮਪੀ ਰਹੇ ਨੇ ਕਈ ਵਾਰ, ਇਸ ਵਾਰ ਵੀ ਉਮੀਦਵਾਰ ਨੇ। ਤੇ ਉਧਰੋਂ ਮਲੂਕਾ ਸਾਹਿਬ ਦੀ ਨੂੰਹ bjp ਵੱਲੋਂ ਆ ਤੇ ਲੱਖਾ ਸਿਧਾਣਾ, ਇਹ ਵੀ ਇੱਕ ਹਿਸਾਬ ਦੀ ਲੋਕਾਂ ਦਾ ਧਿਆਨ ਖਿੱਚਦੀ ਸੀਟ ਆ ਤੇ ਕਿਸ ਨੂੰ ਮਿਲਦੀ ਸਰਦਾਰੀ ਉਸ ਦੀ, ਇਹ ਤਾਂ ਹੁਣ ਚਾਰ ਤਰੀਕ ਨੂੰ ਪਤਾ ਲੱਗੇਗਾ। ਪਰ ਇੱਕ ਗੱਲ ਜ਼ਰੂਰ ਆ ਕਿ ਜਿਹੜੀ ਹੁਣ ਉਹ ਵੋਟਰਾਂ ਨੇ ਚੁੱਪ ਧਾਰ ਲਈ ਆ, ਲੀਡਰਾਂ ਦੀ ਜਿਹੜੀ ਨੀਂਦ ਜ਼ਰੂਰ ਹਰਾਮ ਹੋਈ ਪਈ ਆ। ਇਸ ਪ੍ਰਤੀ ਜਿਹੜੇ ਲੀਡਰ ਨੇ ਉਹਨਾਂ ਨੂੰ ਸੋਚਣ ਦੀ ਲੋੜ ਆ ਕਿ ਕਿਉਂ ਸਾਡੇ ਤੋਂ ਲੋਕ ਜਿਹੜੇ ਐਡੀ ਛੇਤੀ ਮੂੰਹ ਮੋੜ ਲੈਂਦੇ ਨੇ, ਕੀ ਸਾਡੇ ਵਿੱਚ ਵਾਧਾ ਨੇ ਤੇ ਕੀ ਸਾਡੇ ਵਿੱਚ ਘਾਟਾ ਨੇ। ਇਹ ਪਾਰਟੀਆਂ ਨੂੰ ਜਿਹੜਾ ਆਪਣਾ ਇੱਕ ਹਿਸਾਬ ਦਾ ਰਿਵਿਊ ਆ ਉਹ ਕਰਨਾ ਪਵੇਗਾ, ਕਿਉਂਕਿ ਰਿਵਿਊ ਬਹੁਤ ਜ਼ਰੂਰੀ ਹੁੰਦਾ। ਜੇ ਆਪਾਂ ਆਪਦੇ ਕੀਤੇ ਹੋਏ ਕੰਮਾਂ ਬਾਰੇ ਦੁਬਾਰਾ ਸੋਚਦੇ ਨਹੀਂ ਵੀ ਗਲਤੀਆਂ ਕਿੱਥੇ ਹੋਈਆਂ ਨੇ, ਤਾਂ ਫਿਰ ਜਿਹੜਾ ਅੱਗੇ ਵਧਣ ਦੇ ਮੌਕੇ ਘੱਟ ਹੁੰਦੇ ਨੇ। ਪੰਜਾਬ ਦੇ ਵਿੱਚ ਜਿਹੜਾ ਪੰਜਾਬੀਆਂ ਦਾ ਘੱਟ ਗਿਣਤੀ ਵੱਲ ਵਧਣਾ, ਇਹ ਵੀ ਇੱਕ ਚਰਚਾ ਦਾ ਬਿੰਦੂ ਰਿਹਾ ਵਾ। ਸਾਡੇ ਨੌਜਵਾਨਾਂ ਦਾ ਤੜਾ ਤੜ ਵਿਦੇਸ਼ਾਂ ਦੇ ਵਿੱਚ ਭੱਜਣਾ, ਤੇ ਇਹ ਇੱਕ ਚਰਚਾ ਦਾ ਬਿੰਦੂ ਕੋਈ ਥਾਂ ਜ਼ਰੂਰ ਰਿਹਾ ਵਾ ਇਲੈਕਸ਼ਨਾਂ ਦੇ ਵਿੱਚ। ਭਾਵੇਂ ਬਹੁਤਾ ਮੁੱਦਾ ਤਾਂ ਨਹੀਂ ਇਹ ਉਭਾਰਿਆ ਗਿਆ, ਪਰ ਫਿਰ ਵੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੀ ਲੋਕ ਜ਼ਰੂਰ ਚਿੰਤਤ ਨੇ। ਤੇ ਜਿਹੜੇ ਨਸ਼ੇ ਨੇ, ਨਸ਼ਿਆਂ ਦਾ ਮੁੱਦਾ ਵੀ ਬੜਾ ਹੈਵੀ ਰਿਹਾ ਵਾ ਆਪਣੇ ਇਹਨਾਂ ਚੋਣਾਂ ਦੇ ਵਿੱਚ ਵੀ। ਭਾਵੇਂ ਖੁੱਲ੍ਹ ਕੇ ਬਹੁਤੀਆਂ ਪਾਰਟੀਆਂ ਨਹੀਂ ਬੋਲੀਆਂ, ਪਰ ਫਿਰ ਵੀ ਕਿਉਂਕਿ ਇਹ ਅਹਿਮ ਮਸਲਾ ਵਾ ਪੰਜਾਬ ਦਾ, ਪੰਜਾਬ ਦੇ ਵਿੱਚ ਹਜੇ ਖਤਰਨਾਕ ਨਸ਼ੇ ਜਿਹੜੇ ਖਤਮ ਨਹੀਂ ਹੋਏ, ਭਾਵੇਂ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਤੇ ਜਿਹੜਾ ਮਸਲਾ ਉਸੇ ਦਾ ਉਸੇ ਆ। ਸੋ ਜਿਹੜੀਆਂ ਚੋਣਾਂ ਨੇ ਪੰਜਾਂ ਸਾਲਾਂ ਬਾਅਦ ਹੋਣੀਆਂ ਹੁੰਦੀਆਂ, ਤੇ ਇਹ ਇੱਕ ਮੰਚ ਵੀ ਹੁੰਦਾ ਆਪਣੀ ਗੱਲ ਕਹਿਣ ਤੇ ਕਹਾਉਣ ਦਾ। ਇਸ ਨੂੰ ਕਈ ਥਾਈਂ ਭਰਪੂਰੇ ਦੀ ਵਰਤੋਂ ਵੀ ਹੋਈ ਆ, ਤੇ ਕਈ ਵਾਰ ਲੋਕ ਹਜੇ ਵੀ ਇਸ ਤੋਂ ਅਵੇਸਲੇ ਰਹੇ ਨੇ, ਕਿਉਂਕਿ ਜਦੋਂ ਲੀਡਰ ਆਉਂਦੇ ਨੇ ਕਿਸੇ ਵੀ ਪਾਰਟੀ ਦੇ ਆਉਣ, ਜਿਹੜੀ ਆਪਣੀ ਮੰਗ ਆਪਾਂ ਉਹਨਾਂ ਦੇ ਸਾਹਮਣੇ ਰੱਖ ਸਕਦੇ ਹਾਂ। ਕਈ ਥਾਈਂ ਇਸ ਤਰ੍ਹਾਂ ਦਾ ਹੋਇਆ ਵੀ। ਤੇ ਦੂਸਰੇ ਪਾਸੇ ਇੱਕ ਪਾਸੇ ਲੱਖਾਪਤੀ ਉਮੀਦਵਾਰ ਵੀ ਨੇ, ਤੇ ਉਹਨਾਂ ਦੇ ਮੁਕਾਬਲੇ ਤੇ ਜਿਹੜੇ ਥੋੜ੍ਹੇ ਥੋੜ੍ਹੇ ਸਰਮਾਏ ਵਾਲੇ ਵਿਚਾਰੇ ਆਜ਼ਾਦ ਉਮੀਦਵਾਰ ਵੀ ਆਪਣੀ ਕਿਸਮਤ ਅਜਮਾ ਰਹੇ ਆ। ਤੇ ਇਹ ਜਿਹੜੀਆਂ ਚੋਣਾਂ ਨੇ ਪੰਜਾਬ ਦੀਆਂ, ਇੱਕ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਨਿਰਣਾਇਕ ਇਹ ਫੈਸਲਾ ਹੋਏਗਾ ਪੰਜਾਬ ਦੇ ਲੋਕਾਂ ਦਾ ਕਿ ਪੰਜਾਬ ਦੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪਾਸੇ ਨੂੰ ਕਰਵਟ ਲੈਣਗੇ, ਕਿਉਂਕਿ ਪੰਜਾਬ ਦੇ ਲੋਕ ਹਮੇਸ਼ਾ ਹੀ ਦੂਸਰੇ ਦੇਸ਼ ਦੇ ਨਾਲੋਂ ਅਲੱਗ ਤਰ੍ਹਾਂ ਸੋਚਦੇ ਨੇ, ਬੰਗਾਲ ਦੇ ਲੋਕ ਅਲੱਗ ਤਰ੍ਹਾਂ ਸੋਚਦੇ ਨੇ। ਇਹ ਜਿਹੜੀ ਆਮ ਤੌਰ ਤੇ ਧਾਰਾ ਚੱਲ ਰਹੀ ਹੁੰਦੀ ਉਹ ਤੋਂ ਵੱਖਰੇ ਹੋ ਕੇ ਫੈਸਲੇ ਲੈਂਦੇ ਨੇ। ਇਹ ਪੰਜਾਬ ਦਾ ਤੇ ਬੰਗਾਲ ਦਾ ਮੁੱਢ ਤੋਂ ਇਤਿਹਾਸ ਰਿਹਾ ਵਾ। ਇਸ ਵਾਰ ਇਹ ਗੱਲ ਕਿੰਨੀ ਕੁ ਸੱਚ ਸਾਬਤ ਹੁੰਦੀ ਆ, ਇਹ ਚਾਰ ਤਰੀਕ ਨੂੰ ਪਤਾ ਲੱਗੇਗਾ। ਸੋ ਦਰਸ਼ਕੋ, ਅਮਨ ਅਮਾਨ ਦੇ ਨਾਲ ਸਾਡੀ ਅਪੀਲ ਬੇਨਤੀ ਆ ਕਿ ਅਮਨ ਅਮਾਨ ਦੇ ਨਾਲ ਸਾਰਿਆਂ ਨੇ ਵੋਟਾਂ ਪਾਉਣੀਆਂ ਵਾ। ਬੜੀਆਂ ਸਹੂਲਤਾਂ ਵੀ ਐਤਕੀ ਦਿੱਤੀਆਂ ਗਈਆਂ ਨੇ, ਪਾਣੀ ਪਿਉਣ ਦਾ, ਉੱਥੇ ਗਾਈਡੈਂਸ ਵਾਸਤੇ ਬੱਚਿਆਂ ਦੀ ਵੀ ਸਹਾਇਤਾ ਸਕੂਲਾਂ ਦੇ ਲਈ ਗਈ ਆ, ਤੇ ਹੋਰ ਜਿਹੜੇ ਵਲੰਟੀਅਰ ਉਹਨਾਂ ਦੀ ਸਹਾਇਤਾ ਵੀ ਲਈ ਗਈ ਆ। ਤੇ ਦੂਸਰੀ ਗੱਲ ਆ, ਵੋਟ ਜਿਹਨੂੰ ਮਰਜ਼ੀ ਪਾਓ, ਆਪਣੀ ਜਿਹੜੀ ਸਾਂਝ ਆ ਉਹਨੂੰ ਬਰਕਰਾਰ ਰੱਖੋ, ਕਿਉਂਕਿ ਪਿੰਡਾਂ ਦੀ ਜੇ ਆਪਾਂ ਗੱਲ ਕਰੀਏ, ਆਪਣੇ ਗੁਆਂਢੀ ਇੱਕ ਦੂਜੇ ਦੇ ਕੰਮ ਆਉਣਾ ਹੁੰਦਾ। ਕੋਈ ਕਿਸੇ ਪਾਰਟੀ ਨੂੰ ਵੋਟ ਪਾ ਲੇ, ਹਰੇਕ ਬੰਦਾ ਆਜ਼ਾਦ ਆ, ਆਪਸੀ ਸੰਬੰਧ ਆਪਸ ਵਿੱਚ ਨਾ ਵਿਗਾੜੋ। ਤੇ ਇੱਕ ਆਖਰੀ ਬੇਨਤੀ ਹੈ ਸਾਡੀ ਕਿ ਤੁਸੀਂ ਵੋਟ ਪਾਉਣ ਜ਼ਰੂਰ ਜਾਣਾ। ਤੁਹਾਡੇ ਪਾਰਟੀਆਂ ਦੇ ਨਾਲ ਗਿਲੇ ਸ਼ਿਕਵੇ ਹੋ ਸਕਦੇ ਨੇ, ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਸਾਡੀ ਜਿਹੜੀ ਰਾਜਨੀਤਿਕ ਧਿਰਾਂ ਨੇ ਸਾਡੇ ਮੁਤਾਬਕ ਨਹੀਂ ਚੱਲਦੀਆਂ, ਪਰ ਫਿਰ ਵੀ ਜੇ ਤੁਹਾਡੇ ਮਨ ਦੇ ਵਿੱਚ ਇਹ ਚਿੰਤਾ ਵੀ ਆ ਤਾਂ ਤੁਸੀਂ ਨੋਟਾ ਦਾ ਬਟਨ ਵੀ ਦਬਾ ਸਕਦੇ ਹੋ, ਪਰ ਵੋਟ ਪਾਉਣ ਜ਼ਰੂਰ ਜਾਣਾ, ਇਹ ਨਾ ਭੁੱਲਣਾ ਤੁਸੀਂ। ਨਾ ਤਾਂ ਗਰਮੀ ਦਾ ਬਹਾਨਾ ਬਣਾਉਣਾ ਤੇ ਨਾ ਕੋਈ ਹੋਰ ਬਹਾਨੇ ਬਣਾਉਣੇ, ਤੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਕੇ ਆਉਣੀ। ਸੋ ਦਰਸ਼ਕੋ, ਇਸੇ ਪ੍ਰੋਗਰਾਮ Lok Awaz, ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the T V N R I. Sat Sri Akal.